ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਦੋਸਤੋ। ਤਾਂ ਦੇਖੋ ਜੀ, ETT ਪਾਸ ਵਾਲਿਆਂ ਦੇ ਲਈ ਖਬਰ ਹੈ ਕਿ ਅੱਜ ਜਿਹੜੀ ਮੈਂ ਤੁਹਾਨੂੰ ਕਿਹਾ ਸੀਗਾ ਸ਼ਾਮ ਤੱਕ ਤੁਹਾਨੂੰ ਅਪਡੇਟ ਦੇਵਾਂਗੇ, ਤਾਂ ਇੱਕ ਫਾਈਨਲ ਤਰੀਕ ਨਹੀਂ ਦਿੱਤੀ ਗਈ, ਸਿਰਫ ਇੱਕ ਲਾਰਾ ਹੀ ਦਿੱਤਾ ਗਿਆ ਕਿ PSTET ਕਰਾਇਆ ਜਾਵੇਗਾ ਤੇ ਯੂਨੀਅਨ ਵਾਲਿਆਂ ਨੂੰ ਵਾਪਸ ਮੋੜ ਦਿੱਤਾ ਹੈ ਸਿੱਖਿਆ ਮੰਤਰੀ ਵੱਲੋਂ। ਤਾਂ ਦੋਸਤੋ, ਹੁਣ ਅੱਗੇ ਦੀ ਕਾਰਵਾਈ ਕੀ ਰਹੇਗੀ? ਅੱਗੇ ਦੀ ਕਾਰਵਾਈ ਬਾਰੇ ਤੁਹਾਨੂੰ ਪਹਿਲਾਂ ਹੀ ਮੈਂ ਦੱਸ ਚੁੱਕਿਆ ਪਹਿਲੀ ਵੀਡੀਓ ਦੇ ਵਿੱਚ ਹੀ ਕਿ ਜੇਕਰ ਇੱਥੇ ਕੋਈ ਫਾਈਨਲ ਤਰੀਕ ਨਹੀਂ ਦਿੱਤੀ ਜਾਂਦੀ ਤਾਂ 14-15 ਨੂੰ ਪੱਕਾ ਧਰਨਾ ਇੱਕ ਦਿੱਤਾ ਜਾਵੇਗਾ। ਤਾਂ ਦੇਖੋ ਜੀ, ਇਹਨਾਂ ਨੇ ਕੀ ਲਿਖਿਆ ਹੈ ਕਿ ਹਾਂਜੀ ਸਤਿਕਾਰਯੋਗ ਸਾਥੀਓ, ਅੱਜ ਦੀ ਮੀਟਿੰਗ ਜੋ ਹੋਈ ਉਸ ਵਿੱਚ ਸਿੱਖਿਆ ਮੰਤਰੀ ਸਾਹਿਬ ਨਾਲ ਕਾਫੀ ਸਵਾਲ ਹੋਏ ਪੇਪਰ ਬਾਰੇ। ਪਹਿਲਾਂ ਉਹ ਬੋਲੇ ਕਿ ਇੱਕ ਮਹੀਨੇ ਤੋਂ ਬਾਅਦ ਅਤੇ ਦੂਜੀ ਵਾਰ ਫਿਰ ਜਦੋਂ ਪੁੱਛਿਆ ਤਾਂ ਉਹ 2 ਮਹੀਨੇ ਤੇ ਉੱਪਰ ਵੀ ਕੋਈ ਪੱਕਾ ਨਹੀਂ। ਤੇ ਅਖੀਰ ਵਿੱਚ ਇੱਕ ਸਵਾਲ ਪੁੱਛਣ ਤੇ ਕਾਫੀ ਜ਼ਿਆਦਾ ਬਹਿਸ ਹੋ ਗਈ ਤੇ ਸਿੱਟਾ ਇਹ ਨਿਕਲਿਆ ਕਿ ਜੋ 2 ਮਹੀਨੇ ਬੋਲਿਆ ਉਹ ਵੀ ਇੱਕ ਲਾਰਾ ਹੈ, ਇੱਕ ਫਾਈਨਲ ਤਰੀਕ ਨਹੀਂ ਦਿੱਤੀ ਗਈ, ਸਿਰਫ ਇੱਕ ਲਾਰਾ ਹੀ ਕਿ ਕਰਾਇਆ ਜਾਵੇਗਾ, ਪਰ ਇਹਦਾ ਹਜੇ ਵੀ ਕੋਈ ਪੱਕਾ ਭਰੋਸਾ ਨਹੀਂ ਹੈ। ਸੋ ਦੋਸਤੋ, ਇਹ ਯੂਨੀਅਨ ਦੇ ਨਾਲ ਜੁੜੇ ਰਹੋ ਕਿਉਂਕਿ ਇਹਨਾਂ ਨੇ ਹੱਲ ਕਰਵਾਉਣਾ ਹੈ ਆਪਣੇ PSTET ਦਾ। ਜਿਹੜੇ ਬੱਚਿਆਂ ਨੇ PSTET ਦੇਣਾ ਉਹਨਾਂ ਨੂੰ ਪਤਾ ਹੈ, ਜਿਹੜੇ ਆਲਰੇਡੀ ਇਸ ਗਰੁੱਪ ਦੇ ਵਿੱਚ ਜੁਆਇਨ ਨੇ। ਜੇਕਰ ਤੁਸੀਂ ਜੁਆਇਨ ਨਹੀਂ ਤਾਂ ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ ਆਪਣੇ ਟੈਲੀਗ੍ਰਾਮ ਅਤੇ WhatsApp channel 'ਤੇ ਜੁਆਇਨ ਜਾ ਕੇ, ਉੱਥੇ ਤੁਹਾਨੂੰ ਲਿੰਕ ਮਿਲ ਜੇਗਾ ਇਹਨਾਂ ਦਾ ਵੀ, ਉੱਥੇ ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ। ਸੋ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਜਿਵੇਂ ਵੀ ਹੋ ਸਕੇ। ਜੇਕਰ ਤੁਹਾਡੇ ਕੋਲ ਪੈਸੇ ਵੱਲੋਂ ਨਹੀਂ ਹੋ ਸਕਦੀ ਤਾਂ ਉੱਥੇ ਤੁਸੀਂ ਪਹੁੰਚ ਕੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ, ਮਤਲਬ ਕਿ ਇਹਨਾਂ ਦੇ ਨਾਲ ਜਾ ਕੇ ਵੀ। ਸੋ ਧੰਨਵਾਦ ਦੋਸਤੋ, ਹੋਰ ਇਦਾਂ ਦੀ ਅਪਡੇਟਸ ਲੈਣ ਦੇ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ।